ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ ਬਾਈ ਜੀ vlog ਦੀ ਸਟਾਰਟਿੰਗ ਕਰਨ। ਤੇ ਲਓ ਜੀ, ਕਬੂਤਰੀਆਂ ਸੈੱਟ ਆ ਬਾਈ, ਖਾਲੀ ਆ ਤੇ ਇਹਨਾਂ ਨੂੰ ਲੱਗੇ ਆ ਛੱਡਣ। ਤੇ ਉਹ ਕਬੂਤਰ ਵੀ ਛੱਡਣਾ ਅੱਜ ਛੱਡਾਂਗੇ ਜੀ। ਬਾਈ ਪਸ਼ੂ ਨਵ੍ਹਾ ਦਈਏ ਯਾਰ, ਮੈਂ ਵਿਛਾ ਕੇ ਪੈਪ ਤੇ ਨਵ੍ਹਾਈਏ ਪਸ਼ੂ। ਨਵ੍ਹਾ ਕੇ ਤੇ ਫੇਰ ਨਵ੍ਹਾ ਦਈਏ, ਫਿਰ ਰੋਕ ਕੇ ਛੱਡਦੇ ਆ 2 ਮਿੰਟ ਕਬੂਤਰ, ਨਾਲੇ ਹਵਾਈ ਦਾ ਪਤਾ ਲੱਗ ਜੂ। ਫਿਰਦੇ ਆ ਧੀਰੇ ਕਹਿੰਦਾ ਛੱਡ ਤੇ ਛੱਡਦੇ ਆ ਬਸ ਆਪਾਂ। ਆ ਜਾਂਦੀਆਂ ਕਬੂਤਰੀਆਂ, ਹੋ ਜਾਂਦੀਆਂ ਤੇ ਆ ਜਾਂਦਾ ਕਬੂਤਰ, ਹੋ ਜਾਂਦਾ ਛੱਡ ਤੇ। ਲਓ ਜੀ, ਸੁਨਹਿਰੀ ਸੁਨਹਿਰੀ ਰੰਗ। ਇਹ ਤਾਂ ਵਾਟਰ ਬਾਕਸ ਤੇ ਵੀ ਨਹੀਂ ਕੁਛ ਦੀਂਹਦਾ। ਕਬੂਤਰ ਤਾਂ ਆ ਜਾਂਦਾ, ਕਬੂਤਰੀਆਂ ਤਾਂ ਤੇ ਕਬੂਤਰ ਆ ਜਾਂਦਾ ਤੇ ਕਬੂਤਰੀਆਂ ਹੋ ਜਾਂਦੀਆਂ ਤਾਂ।
ਛੱਡੇ ਆ।
ਲਓ ਜੀ ਬਾਈ ਜੀ, ਘੱਟੋ ਘੱਟ ਵੀ ਅੱਜ ਨਾ ਮੇਰੇ ਹਿਸਾਬ ਨਾਲ 50 ਕਬੂਤਰ ਫਿਰਦੇ ਆ ਇੱਥੇ ਇੱਥੇ ਹੀ। ਧੀਰੇ ਦੇ, ਬਲਕਰਨੇ ਦੇ, ਚੱਲ ਆਪਣੇ ਤਾਂ ਤਿੰਨ ਹੀ ਆ, ਬਲਕਰਨੇ ਦੇ ਹੀ ਵਾਹਵਾ ਫਿਰਦੇ ਆ ਤੇ ਧੀਰੇ ਦੇ ਵਾਹਵਾ ਫਿਰਦੇ ਆਪਣੇ। ਉਹ ਧੀਰੇ ਦੇ ਜੁੱਟ 'ਚ ਫਿਰਦੇ ਗਾ ਕਬੂਤਰੀਆਂ ਤਾਂ। ਕਬੂਤਰ ਆ ਘਰ ਤੇ ਹੀ ਖੜਾ ਤਾਂ ਆ ਜਾਂਦੇ ਕਬੂਤਰ ਥੋੜੇ ਜਿਹੇ ਉੱਚੇ ਆ ਤੇ ਆਪਣਾ ਮੋਬਾਈਲ ਇੰਨਾ ਫੋਕਸ ਨਹੀਂ ਕਰਦਾ ਗਾ।
ਆਪਾਂ ਜੀ।
ਲਓ ਜੀ ਬਾਈ ਜੀ, ਬੱਚਾ ਬੈਠਾ ਸੀ ਖੁੱਲ੍ਹਾ ਤੇ ਉੱਡ ਕੇ ਜਾ ਵੜਿਆ ਕੋਠੀ ਤੇ ਨਿੱਕਾ, ਤੇ ਇਹਦੀ ਵੇਟ 'ਚ ਆ ਹੁਣ ਬਈ ਇਹ ਉੱਡ ਕੇ ਆਵੇ ਤਾਂ। ਤੇ ਉਹ ਧੀਰੇ ਦੇ ਕਬੂਤਰਾਂ 'ਚ ਉੱਠ ਗਈਆਂ ਕਬੂਤਰੀਆਂ ਤਾਂ ਇੱਥੇ ਹੀ ਫਿਰਦੀਆਂ ਸੀਗੀਆਂ ਤੇ ਛਤਰੀ ਹਾਰ ਕੇ ਲਾ ਜਾਂਦੀ। ਮੈਂ ਕਿਹਾ ਬੱਚਾ ਜਿਹਾ ਉੱਡ ਕੇ ਆਊਗਾ ਤਾਂ ਆ ਜਾਊਗਾ।
ਸ਼ਾਇਦ ਗੁੜ ਨਾਲ ਬਣਾਈ। ਤੈਨੂੰ ਕਿਹਨੇ ਕਿਹਾ?
ਲਓ ਜੀ ਬਾਈ ਜੀ, ਦੂਜੇ ਤਾਂ ਤਿੰਨ ਤਾਂ ਖੜੇ ਆ ਤੇ ਬੱਚਾ ਉੱਡ ਗਿਆ ਸੀਗਾ ਤੇ ਇਹ ਬੱਚਾ ਇੱਕ ਉੱਡ ਕੇ ਬਹਿ ਗਿਆ, ਦੂਜਾ ਤਾੜ ਲਿਆਂਦਾ ਸੀ ਤੇ ਇੱਕ ਖੋਲ੍ਹਿਆ ਸੀ। ਇਹ ਉੱਡ ਕੇ ਬੈਠ ਗਏ, ਇਹਨਾਂ ਨੂੰ ਪਾਣੀ ਪੂਣੀ ਰੱਖਦੇ ਆ ਹੁਣ। ਲਓ ਜੀ ਬਾਈ, ਕਬੂਤਰ ਭਾਇਆ 3:30 ਹੋ ਗਏ। ਤੀਜੀ ਅਸਲ ਦੂਜਾ ਦਿਨ ਹੀ ਸੀ, ਕੱਲ੍ਹ ਦੀ ਬੰਦੀ ਪੈ ਗਈ ਸੀ, ਪਰਸੋਂ ਦੋ ਦੂਜਾ ਦਿਨ ਹੀ ਸੀ ਅੱਜ ਇਹਦਾ। 3:30 ਹੋ ਗਏ ਬਾਈ, ਹੁਣ ਬੈਠਾ। ਤੇ ਕਬੂਤਰੀਆਂ ਬਾਈ ਜੀ, ਇਹਨੂੰ ਕਬੂਤਰੀਆਂ ਵੀ ਤੁਹਾਨੂੰ ਵਿਖਾ ਦਿੰਦੇ। ਇੱਥੇ ਕਬੂਤਰੀਆਂ ਫਿਰਦੀਆਂ ਸੀ, ਹੋ ਜਾਂਦੀਆਂ ਕਬੂਤਰੀਆਂ ਤੇ ਛਤਰੀਆਂ ਲੱਗੀਆਂ ਪਈਆਂ ਆ। ਆ ਮੁੜਿਆਂਆਂ ਕਬੂਤਰੀਆਂ ਬਈ, ਆ ਹੁੰਦੀਆਂ ਆ ਆਈਆਂ।
ਇਹ ਆ ਉਹ ਮੁੜੀ ਜਾਂਦੀਆਂ, ਚੜੀ ਜਾਂਦੀਆਂ।
ਆ ਕਦੋਂ ਬੈਠਣ
ਤੇ ਕਬੂਤਰ ਹੁਣ ਪਾਇਆ ਤੇ ਇਹਨੂੰ ਆਪਾਂ ਪਾਣੀ ਰੱਖਦੇ ਆ 5-10 ਮਿੰਟਾਂ ਨੂੰ।
ਕਬੂਤਰ ਹੁਣ ਬੈਠਾ ਹੈ।
ਬਦਾਮ ਛਿੱਲਣ ਪਾਇਆ, ਬਦਾਮ ਛਿੱਲੀ ਜਾਂਦਾ ਤੇ ਮੈਂ ਟੁੱਕੀ ਜਾਂਦਾ।
ਨਿੱਕਾ ਜਿਹਾ ਮੁੰਡਾ ਵੇਖ ਜੂੜੇ ਵਾਲਾ ਗਾਂ ਮਟਕ ਮਟਕ ਚੋਈ ਜਾਂਦਾ।
ਦੋਵਾਂ ਨੂੰ ਦੇ ਤੇ, ਦੋਵਾਂ ਨੂੰ ਦੇ ਤੇ ਆ, ਇੱਕ ਨੂੰ ਰਹਿੰਦੇ ਆ।
ਵੇਖਿਆ ਨਾ? ਹੈ ਨਾ ਜੋ ਆਇਆ ਚੋਈ ਜਾਂਦਾ ਦਵਾ ਦਵ।
ਆ ਕਬੂਤਰ ਆ ਜਾਂਦਾ ਤੇ ਆ ਸ਼ੇਰ ਪੁੱਤ ਦੇ ਹੋਏ ਪਏ ਆ। ਆ ਧੱਫੜ ਮਾਤਾ ਲਾਈ ਜਾਂਦੀ ਆ ਦਵਾਈ, ਮਾਤਾ ਹੋਈ ਪਈ ਆ। ਤੇ ਕਬੂਤਰੀਆਂ ਮੁੜ ਗਈਆਂ ਬਾਈ। ਇਹਨੂੰ ਵੀ ਬਦਾਮ ਦਿੱਤੇ ਆ, ਉਹ ਉਤਲਾ ਹੁਣ ਉੱਡ ਕੇ ਬੈਠਾ, ਇਹਨੂੰ ਬਦਾਮ ਦਿੱਤੇ ਆ। ਲਾਈਟ ਹੈ ਨਹੀਂ ਸੀ ਬਾਈ, ਜਨਰੇਟਰ ਨੂੰ ਗੇੜਾ ਪਾਉਣੇ ਆ। ਲਓ ਜੀ, ਆਹ ਕਬੂਤਰ ਬਦਾਮਾਂ ਵਾਲੇ ਆ, ਵੀ ਬਦਾਮਾਂ ਵਾਲੇ ਆ। ਇੱਕ ਜੋਤ ਨੇ ਖੁੱਡੇ ਛੱਡਤਾ, ਚੱਲ ਲੀਲਾ, ਚੱਲ ਕੋਈ ਗੱਲ ਨਹੀਂ। ਤੇ ਆ ਵੀ ਇਹਨੂੰ ਵੀ ਬਦਾਮ ਪਾਏ ਆ। ਆ ਉੱਡ ਕੇ ਆਇਆ, 3:30 ਬੈਠਾ। ਤੇ ਕਬੂਤਰੀਆਂ ਬਾਈ ਫੇਰ ਮੁੜ ਗਈਆਂ। ਤੇ ਦਾਣਾ ਪਾਣੀ ਬਾਈ ਪਾਈ ਜਾਂਦੇ ਆ, ਜਨਰੇਟਰ ਛੱਡਤਾ, ਨਾਲੇ ਕੁੱਤਿਆਂ ਨੂੰ ਪਾਣੀ ਪਾਵਾਂਗੇ ਹੁਣ, ਨਾਲੇ ਪਸ਼ੂਆਂ ਨੂੰ ਪਿਆਵਾਂਗੇ। ਤੇ ਆ ਉੱਡ ਕੇ ਆਇਆ। ਲਓ ਜੀ ਬਾਈ ਜੀ, ਕਬੂਤਰੀਆਂ ਹੁਣ ਆਉਣ ਤੇ ਬਾਈਏ, 5 ਵੱਜ ਗਏ ਆ। ਤੇ ਕਬੂਤਰ ਵੀ ਪਾਣੀ ਖਿੱਚ ਲਓ, ਬਦਾਮ ਟੋਕਦੇ ਆ, ਇਹਨੂੰ ਵੀ ਪਾਉਣੇ ਆ। ਦੂਜੇ ਸਾਰਿਆਂ ਨੂੰ ਦਾਣਾ ਪਾਣੀ ਪਾਤਾ, ਬਦਾਮਾਂ ਵਾਲਿਆਂ ਨੂੰ ਬਦਾਮ ਦੇ ਤੇ। ਤੇ ਉਹਦੇ ਨਾ ਬੰਦੇ ਦੀ ਪ੍ਰੋਬਲਮ ਆ ਬਹੁਤ, ਉਹਦੇ ਕੀ ਆਂਦੇ ਹੁੰਦੇ ਆ, ਮਾਤਾ ਮਾਤਾ।
ਟੇਕ ਜਾ ਟੇਕ ਦਾ
ਤੇ ਉਹ ਧੁੱਪੇ ਕਿਹਾ ਬਈ ਨਹੀਂ ਨਿਕਲਣਾ ਤੇ ਇਹ ਹਟਦਾ ਹੀ ਨਹੀਂ ਗਾ, ਕਿਹੋ ਜਿਹਾ ਬੰਦਾ।
ਟੇਕ ਲਾ ਟੇਕ।
ਲਓ ਜੀ ਬਾਈ, ਕਬੂਤਰੀਆਂ ਆਈਆਂ ਉੱਤਰ ਤੇ ਹੁਣ ਆਪਾਂ ਬਹਾਉਣੇ ਉਹਨਾਂ ਨੂੰ। ਆ ਆਈਆਂ।
ਨਾ ਟਾਈਮ ਹੋ ਗਿਆ।
ਲਓ ਜੀ, ਕਬੂਤਰੀਆਂ ਬੈਠੀਆਂ 5:12 ਤੇ ਬਾਈ ਭੜਕਾ ਕੇ ਭਾਂਗਾ ਤੇ 9 ਪਰ 9 ਬੈਠੀਆਂ ਵਧੀਆ ਆ ਬੈਠੀਆਂ। ਤੇ ਮਾਲਕ ਦੀ ਮਿਹਰ ਨਾਲ ਸੈੱਟ ਆ, ਵਧੀਆ, ਓਕੇ ਆ, ਠੀਕ ਆ। ਲਓ ਜੀ ਬਾਈ, ਕਬੂਤਰ ਨੇ ਖਿੱਚ ਲਿਆ ਪਾਣੀ ਤੇ ਟਾਈਮ 5:15 ਹੋ ਗਏ ਤੇ 3 ਵੱਜ ਕੇ 3:30 ਵਜੇ ਬੈਠਾ ਸੀ ਤੇ ਪਾਣੀ ਖਿੱਚ ਲਿਆ।
5 ਹੋ ਗਿਆ। ਇਹ ਬੋਲ।
ਹੁਣ ਲੱਗੇ ਇਹਨੂੰ ਬਦਾਮ ਦੇਣ। ਤੇ ਕਬੂਤਰੀਆਂ ਬਾਈ ਜੀ 3:12 ਤੇ ਬਹਾ ਕੇ ਲਿਆਂਦੀਆਂ ਤੇ ਇਹਨਾਂ ਨੂੰ ਦਿੰਨੇ, ਕਬੂਤਰ ਨੂੰ ਦਿੰਨੇ ਆ ਬਦਾਮ ਤੇ ਕਬੂਤਰੀਆਂ ਨੂੰ।
9 ਖੜ ਚੱਲ।
ਟਾਈਮ ਕੀ ਹੋ ਗਿਆ? ਬਸ 10-15 ਮਿੰਟਾਂ ਨੂੰ ਪਾਣੀ ਦੀ ਗੀਜੀ ਲਵਾ ਦਿਆਂਗੇ। ਲਓ ਜੀ ਬਾਈ ਜੀ, ਆ ਜਿਹੜੀ ਕਬੂਤਰੀ ਰਹਿੰਦੀ ਸੀ ਉਹਨੂੰ ਵੀ ਬਦਾਮ ਪਾ, ਜਿਹੜੀ ਰਹਿੰਦੀ ਉਹਨੂੰ ਵੀ ਬਦਾਮ ਪਾ ਦੇ ਆ ਬਾਈ। ਇਹੀ ਕਬੂਤਰੀ ਰਹਿ ਗਈ ਸੀਗੀ। ਤੇ ਲਓ ਬਾਈ ਜੀ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਹੋ ਗਿਆ ਆਪਣਾ ਫਿਨਿਸ਼। ਤੇ ਉਹ ਬੱਚਾ ਇੱਕ ਜੋਤ ਆ। ਲਓ ਬਾਈ ਜੀ, ਡੋਰ ਵਾਲੇ ਨੂੰ ਦਾਣੇ ਰੱਖਣੋਂ ਭੁੱਲ ਗਏ ਸੀਗੇ।
ਅੱਡ।
ਤੇ ਬਾਈ ਜੀ ਵਿੱਚ ਹੀ ਰੱਖਦੇ, ਕੁਛ ਨਹੀਂ ਹੁੰਦਾ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।